ਜਿਹੜੀ ਪ੍ਰਧਾਨ ਜੀ, ਜਿਹੜੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ, ਕਿੱਥੋਂ ਸਟਾਰਟ ਹੋ ਕੇ ਕਿੱਥੇ ਜਾ ਕੇ ਸਮਾਪਤੀ ਹੋਏਗੀ ਔਰ ਕਿੱਦਾਂ ਡਿਸਪਲਿਨ ਦੇ ਵਿੱਚ ਰਹੇਗੀ?
ਇਹ ਸ਼ੋਭਾ ਯਾਤਰਾ ਸਾਡੀ ਕਨਾਲ ਕਲੋਨੀ ਚਰਚ ਵੱਲੋਂ ਕਨਾਲ ਕਲੋਨੀ ਪਾਰਕ ਤੋਂ ਲੈ ਕੇ ਕਨਾਲ ਕਲੋਨੀ ਚਰਚ ਤੱਕ ਹੈ ਤੇ ਇਹ ਸ਼ੋਭਾ ਯਾਤਰਾ ਸਾਡੀ ਅੱਜ ਦੇ ਦਿਨ ਨੂੰ ਬਹੁਤ ਮਹੱਤਵ ਮੰਨਿਆ ਜਾਂਦਾ ਹੈ ਤੇ ਇਹ ਜਿਹੜੀ ਸ਼ੋਭਾ ਯਾਤਰਾ ਅਸੀਂ ਕੱਢ ਰਹੇ ਹਾਂ, ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਕੱਢਾਂਗੇ ਔਰ ਖੁਦਾ ਦਾ ਧੰਨਵਾਦ।
ਜਿਹੜਾ ਗੁੱਡ ਫਰਾਈਡੇ ਮਨਾਇਆ ਜਾ ਰਿਹਾ, ਕਿੱਥੇ ਮਨਾਇਆ ਜਾ ਰਿਹਾ ਔਰ ਕਿੱਦਾਂ ਦੀ ਮਹੱਤਵਪੂਰਨ ਚੀਜ਼ ਹੁੰਦੀ ਹੈ ਜਿਹੜਾ ਗੁੱਡ ਫਰਾਈਡੇ ਮਨਾਇਆ ਜਾਂਦਾ?
ਅੱਜ ਸਾਰੇ ਸੰਸਾਰ ਭਰ ਵਿੱਚ ਗੁੱਡ ਫਰਾਈਡੇ ਵਾਲੇ ਦਿਨ ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦਾ ਮੌਤ ਦਾ ਦਿਹਾੜਾ ਮਨਾਈ ਜਾਂਦੀ ਹੈ। ਜਦੋਂ ਸੰਸਾਰ ਦੇ ਵਿੱਚ ਪਾਪ ਵੱਧ ਗਿਆ, ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਇਸ ਸੰਸਾਰ ਦੇ ਵਿੱਚ ਘੱਲਿਆ ਤਾਂ ਕਿ ਪ੍ਰਭੂ ਯੀਸ਼ੂ ਦੇ ਮੌਤ ਦੇ ਰਾਹੀਂ ਸਾਰਿਆਂ ਦੇ ਪਾਪ ਮਾਫ ਕੀਤਾ ਜਾਵੇ। ਅੱਜ ਸਾਰੇ ਸੰਸਾਰ ਭਰ ਵਿੱਚ ਮਸੀਹੀ ਲੋਕ ਆਪਣੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦਾ ਇਸ ਮਹਾਨ ਕੁਰਬਾਨੀ ਨੂੰ ਯਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਵਾਂਗ ਇੱਕ ਇਨਸਾਨ ਬਣ ਕੇ ਧਰਤੀ ਉੱਤੇ ਆਇਆ ਅਤੇ ਸਾਡੇ ਨਾਲੋਂ ਜ਼ਿਆਦਾ ਦੁੱਖ ਤਸੀਹਾ ਸਾਡੇ ਪਾਪਾਂ ਦੇ ਕਫਾਰੇ ਵਜੋਂ ਉਹਨੇ ਕਬੂਲ ਕੀਤਾ ਅਤੇ ਅੰਤ ਤੱਕ ਅਤੇ ਉਹਨੇ ਆਪਣਾ ਪਿਤਾ ਦੇ ਆਗਿਆਕਾਰੀ ਦੇ ਵਿੱਚ ਸਾਰਾ ਕੁਝ ਕੀਤਾ ਤੇ ਖੁਦਾ ਬਾਪ ਨੇ ਮੌਤ ਦੇ ਬਾਅਦ ਪ੍ਰਭੂ ਯੀਸ਼ੂ ਨੂੰ ਫਿਰ ਦੁਬਾਰਾ ਜਿੰਦਾ ਕੀਤਾ। ਅਤੇ ਪਰਸੋਂ ਐਤਵਾਰ ਵਾਲੇ ਦਿਨ ਅਸੀਂ ਸਾਰੇ ਸੰਸਾਰ ਭਰ ਵਿੱਚ ਈਸਟਰ ਦਾ ਈਦ ਮਨਾਉਣਾ ਹੈ, ਜਿਸ ਦਿਨ ਪ੍ਰਭੂ ਯੀਸ਼ੂ ਮੌਤ ਤੇ ਫਤਿਹ ਪਾਇਆ ਅਤੇ ਮੁਰਦਿਆਂ ਵਿੱਚੋਂ ਜੀ ਉੱਠਿਆ।
ਇਨ ਦੋਨੋਂ ਵਿੱਚ ਫਰਕ ਕੀ ਹੈ ਜੋ ਗੁੱਡ ਫਰਾਈਡੇ ਔਰ ਈਸਟਰ ਦੇ ਵਿੱਚ?
ਗੁੱਡ ਫਰਾਈਡੇ ਸਾਡੇ ਪਾਪਾਂ ਦੇ ਕਫਾਰੇ ਵਜੋਂ ਜਿਹੜਾ ਦੁੱਖ ਤਸੀਹਾ ਅਤੇ ਸਲੀਬੀ ਮੌਤ ਜੋ ਪ੍ਰਭੂ ਯੀਸ਼ੂ ਨੇ ਅਪਣਾਇਆ, ਉਹ ਗੁੱਡ ਫਰਾਈਡੇ ਵਾਲੇ ਦਿਨ ਯਾਦ ਕੀਤਾ ਜਾਂਦਾ। ਅਤੇ ਜਦੋਂ ਪ੍ਰਭੂ ਯੀਸ਼ੂ ਨੇ ਇਸ ਧਰਤੀ ਉੱਤੇ ਆਪਣਾ ਸਾਰਾ ਜਿਹੜਾ ਪਿਤਾ ਵੱਲੋਂ ਦਿੱਤਾ ਗਿਆ ਜ਼ਿੰਮੇਵਾਰੀ ਪੂਰਾ ਕੀਤਾ ਅਤੇ ਮਰ ਗਿਆ, ਤਾਂ ਫਿਰ ਤੀਸਰੇ ਦਿਨ ਖੁਦਾ ਬਾਪ ਨੇ ਪ੍ਰਭੂ ਯੀਸ਼ੂ ਨੂੰ ਮੁਰਦਿਆਂ ਵਿੱਚੋਂ ਜਿੰਦਾ ਕੀਤਾ ਅਤੇ ਹੁਣ ਉਹ ਪ੍ਰਭੂ ਯੀਸ਼ੂ ਆਪਣੇ ਪਿਤਾ ਦੇ ਸੱਜੇ ਹੱਥ ਵਿਰਾਜਮਾਨ ਹੈ। ਸਾਡਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਇਸ ਦੁਨੀਆ ਵਿੱਚ ਸਾਡੇ ਆਪਣੇ ਪਾਪਾਂ ਦੇ ਕਾਰਨ ਜਿਹੜਾ ਦੁੱਖ ਤਸੀਹਾ ਸਾਨੂੰ ਦਿੰਦਾ ਹੈ ਜਾਂ ਮਿਲਦਾ ਹੈ, ਉਹ ਅਸੀਂ ਪੂਰਾ ਖੁਸ਼ੀ ਨਾਲ ਪੂਰਾ ਕਰੀਏ ਤਾਂ ਕਿ ਅਸੀਂ ਵੀ ਪ੍ਰਭੂ ਯੀਸ਼ੂ ਦੇ ਨਾਲ ਜਿੰਦਾ ਹੋ ਕੇ ਇੱਕ ਨਵਾਂ ਜੀਵਨ ਦੀ ਸ਼ੁਰੂਆਤ ਕਰ ਸਕੀਏ।
ਕਿਹੜੇ ਚਰਚ ਦੀ ਤਰਫੋਂ ਇਹ ਜਿਹੜੀ ਆਯੋਜਨ ਕੀਤਾ ਜਾ ਰਿਹਾ?
ਮੈਂ ਫਾਦਰ ਜੋਸਫ ਅਤੇ ਮੇਰੇ ਪਾਰਿਸ਼ ਕੌਂਸਲ ਦੇ ਪ੍ਰਧਾਨ ਗੁਰਮੇਜ ਮਸੀਹ ਅਤੇ ਸਾਡੇ ਆਪਣੇ ਪਾਰਿਸ਼ ਕੌਂਸਲ ਦੇ ਮੈਂਬਰ ਕਲਚੀਆਂ ਤੋਂ ਸੁਸ਼ੀਲ, ਅਸੀਂ ਰੋਮਨ ਕੈਥੋਲਿਕ ਚਰਚ ਵੱਲੋਂ ਇਹ ਜਿਹੜਾ 14 ਮੁਕਾਮ ਦਾ ਸ਼ੋਭਾ ਯਾਤਰਾ ਕੱਢਿਆ ਜਾਂਦਾ ਤਾਂ ਕਿ ਸਾਰੇ ਸੰਸਾਰ ਅੱਜ ਦਾ ਦਿਨ ਸਾਡੇ ਆਪਣੇ ਮੁਕਤੀਦਾਤੇ ਦੇ ਇਸ ਦੁੱਖਾਂ ਨੂੰ ਯਾਦ ਕਰਦੇ ਹਾਂ। ਅਸੀਂ ਵੀ ਜੋ ਸਲੀਬ ਆਪਣੇ ਹੱਥਾਂ ਵਿੱਚ ਲੈ ਕੇ ਇਹ ਜੋ ਸ਼ੋਭਾ ਯਾਤਰਾ ਵਿੱਚ ਭਾਗ ਲੈਂਦੇ ਹਾਂ।
ਕੀ ਨਾਂ ਤੁਹਾਡਾ ਔਰ ਕਿਹੜੀ ਐਸੋਸੀਏਸ਼ਨ ਦੇ ਵੱਲੋਂ ਜਿਹੜਾ ਅੱਜ ਪ੍ਰੋਗਰਾਮ ਕੀਤਾ ਜਾ ਰਿਹਾ ਜੀ?
ਮੇਰਾ ਨਾਮ ਸੁਸ਼ੀਲ ਖੋਖਰ ਹੈ ਔਰ ਇਹ ਸਾਡੇ ਚਰਚ ਸੰਤ ਜਾਰਜ ਕੈਥੋਲਿਕ ਚਰਚ ਹੈ ਕਨਾਲ ਕਲੋਨੀ ਦੇ ਵਿੱਚ, ਔਰ ਸਾਡੇ ਫਾਦਰ ਜੀ ਜਾਰਜ, ਫਾਦਰ ਜੋਸਫ ਜੀ ਔਰ ਸਾਡੇ ਗੁਰਮੇਜ ਖੋਖਰ ਜੀ ਔਰ ਪੂਰੀ ਕਮੇਟੀ ਔਰ ਕਲੀਸਿਆ ਦੇ ਨਾਲ ਮਿਲ ਕੇ ਅਸੀਂ ਅੱਜ ਗੁੱਡ ਫਰਾਈਡੇ ਦਾ ਜੋ ਦਿਨ ਹੈ, ਅਸੀਂ ਸਤਪਾਲ, ਸ਼ਹੀਦ ਸਤਪਾਲ ਪਾਰਕ ਕਨਾਲ ਕਲੋਨੀ ਤੋਂ ਅਸੀਂ ਸ਼ੋਭ ਯਾਤਰਾ ਕੱਢਣ ਜਾ ਰਹੇ ਹਾਂ। ਔਰ ਇਹ ਇੱਕ ਮਤਲਬ ਕਿ ਯਾਤਰਾ ਜਿਹੜੀ ਪੈਦਲ ਯਾਤਰਾ ਹੈ, ਔਰ ਇਹ ਕਲੀਸਿਆ ਔਰ ਫਾਦਰ ਜੀ, ਸਿਸਟਰਸ ਸਾਡੇ ਔਰ ਸਾਡੇ ਜਿੰਨੇ ਕਮੇਟੀ ਦੇ ਮੈਂਬਰ ਨੇ, ਸਾਰੇ ਅਸੀਂ ਪੈਦਲ ਇੱਥੋਂ ਚੱਲਾਂਗੇ ਔਰ ਚੱਲ ਕੇ ਅਸੀਂ ਕਨਾਲ ਕਲੋਨੀ ਦੀ ਚਰਚ ਸੰਤ ਜਾਰਜ ਚਰਚ ਦੇ ਵਿੱਚ ਅਸੀਂ ਸਮਾਪਤੀ ਕਰਾਂਗੇ। ਔਰ ਇਸ ਦਾ ਜੋ ਮਤਲਬ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਖੁਦਾ ਯਿਸੂ ਮਸੀਹ ਨੇ ਜਦੋਂ 40 ਰੋਜ਼ੇ, 40 ਦਿਨ ਤੇ 40 ਰਾਤਾਂ ਨੂੰ ਮਤਲਬ ਕਿ ਕੱਟ ਕੇ ਦੁੱਖਾਂ ਦੇ ਵਿੱਚ ਸਹਿਨ ਕਰਕੇ, ਉਸ ਤੋਂ ਬਾਅਦ ਹੀ ਮਤਲਬ ਕਿ ਗੁੱਡ ਫਰਾਈਡੇ ਦੇ ਟਾਈਮ ਤੇ ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਨੇ ਸੰਸਾਰ ਦੇ ਵਾਸਤੇ ਜੋ ਆਪਦੀ ਜਾਨ ਸਾਡੇ ਲਈ ਕੁਰਬਾਨ ਕੀਤੀ ਸੀ, ਉਸ ਦਾ ਗੁੱਡ ਫਰਾਈਡੇ ਮਨਾ ਰਹੇ ਹਾਂ। ਔਰ ਤਿੰਨਾਂ ਦਿਨਾਂ ਬਾਅਦ ਈਸਟਰ ਜਿਹੜਾ ਹੈ, ਉਹ ਅਸੀਂ ਬੜੀ ਖੁਸ਼ੀ ਨਾਲ, ਧੂਮ-ਧਾਮ ਨਾਲ ਮਨਾਉਂਦੇ ਹਾਂ, ਕਿਉਂਕਿ ਉਸ ਦਿਨ ਪ੍ਰਭੂ ਯਿਸੂ ਮਸੀਹ ਆਪਣੇ ਸਰੀਰ ਸਮੇਤ ਜਿੰਦਾ ਹੋ ਕੇ ਤੇ ਸਰੀਰ ਸਮੇਤ ਹੀ ਮਤਲਬ ਆਸਮਾਨ ਤੇ ਚਲੇ ਗਏ ਸੀ। ਹਾਂਜੀ।